ਅੱਜ ਸ਼ੂਟਿੰਗ ਤੋਂ ਵਾਪਸ ਆਂਦਿਆਂ ਦੌਰਾਨ ਮੇਰੀ ਕਾਫੀ ਤਬੀਅਤ ਖਰਾਬ ਹੋ ਗਈ। ਮੇਰੇ ਹਸਬੰਡ ਨਾਲ ਲੱਗਦੇ ਸੰਦਲ ਹਸਪੀਟਲ ਮੈਨੂੰ ਲੈ ਕੇ ਗਏ। ਉੱਥੇ ਡਾਕਟਰ ਸਤੀਸ਼ ਜੀ ਨੇ ਮੇਰਾ ਸਾਰਾ ਚੈੱਕਅਪ ਕੀਤਾ। ਮੇਰੇ ਹਸਬੰਡ ਨੇ ਉਹਨਾਂ ਨੂੰ ਦੱਸਿਆ ਕਿ ਅੱਜ ਸਵੇਰ ਤੋਂ ਹੀ ਇਹ ਬਹੁਤ ਆਪਣੇ ਆਪ ਨੂੰ ਵੀਕ ਫੀਲ ਕਰਦੇ ਪਏ ਨੇ, ਚੱਕਰ ਵੀ ਕਾਫੀ ਮਹਿਸੂਸ ਹੁੰਦੇ ਪਏ ਸੀ ਔਰ ਮੇਰਾ ਕੁਝ ਖਾਣ ਨੂੰ ਵੀ ਮਨ ਨਹੀਂ ਸੀ ਕਰਦਾ ਪਿਆ। ਉਹਨਾਂ ਦਾ ਨਾਲ ਬੇਟਾ ਆਕਰਸ਼ਿਤ ਸੰਦਲ, ਉਹਨਾਂ ਨੇ ਵੀ ਅਹ, ਸਾਰਾ ਜਾਂਚਿਆ ਔਰ ਸੁਜੈਸਟ ਕੀਤਾ ਕਿ ਤੁਹਾਨੂੰ ਡੀਹਾਈਡਰੇਸ਼ਨ ਹੋ ਗਈ ਹੈ, ਇਸ ਦੀ ਜਲਦੀ ਰਿਕਵਰੀ ਵਾਸਤੇ ਤੁਹਾਨੂੰ ਅਸੀਂ ਡ੍ਰਿਪ ਲਗਾਵਾਂਗੇ। ਮੈਂ ਕਾਫੀ ਘਬਰਾ ਗਈ ਸੀ, ਪਰ ਆਕਰਸ਼ਿਤ ਜੀ ਨੇ ਮੈਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਹੈਂਡਲ ਕੀਤਾ, ਬਹੁਤ ਅੱਛਾ ਟ੍ਰੀਟਮੈਂਟ ਕੀਤਾ। ਅਸੀਂ ਉਹਨਾਂ ਦਾ ਦਿਲੋਂ thanks ਕੀਤਾ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਾਰਾ ਸਟਾਫ ਹੈ, ਬਹੁਤ ਹੀ ਕੇਅਰਿੰਗ ਔਰ ਵੈਲ ਐਜੂਕੇਟਿਡ ਸਟਾਫ ਹੈ। ਸਭ ਤੋਂ ਇਹਨਾਂ ਦਾ ਮੈਨੂੰ ਖਾਸੀਅਤ ਇਹ ਲੱਗੀ ਕਿ ਸਾਡਾ ਸਾਰਾ ਟ੍ਰੀਟਮੈਂਟ ਬਹੁਤ ਹੀ ਰੀਜ਼ਨੇਬਲ ਰੇਟ ਵਿੱਚ ਹੋ ਗਿਆ। ਇਸ ਤੋਂ ਬਾਅਦ ਅਸੀਂ ਡਾਕਟਰ ਸਤੀਸ਼ ਜੀ ਦਾ ਧੰਨਵਾਦ ਕਰਨ ਵਾਸਤੇ ਉਹਨਾਂ ਦੇ ਕੈਬਿਨ ਤੇ ਗਏ। ਉਹਨਾਂ ਦੇ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਕਲੀਨਿਕ ਹੈ, ਇਹ ਪੈਂਤੀ ਇਅਰ ਪੁਰਾਣਾ ਹੈ। ਪਹਿਲਾਂ ਮੇਰੇ ਫਾਦਰ ਸਾਹਿਬ ਇਹਨਾਂ ਨੂੰ ਰਨ ਕਰਦੇ ਸੀ, ਉਸ ਤੋਂ ਬਾਅਦ ਇਹ ਤੋਂ ਮੈਂ ਹੈਂਡਲ ਕਰਨਾ ਸ਼ੁਰੂ ਕੀਤਾ ਤੇ ਹੁਣ ਮੇਰਾ ਬੇ- ਅਹ ਬੇਟਾ ਵੀ ਮੈਨੂੰ ਨਾਲ ਜੁਆਇਨ ਕਰ ਚੁੱਕਾ ਹੈ। ਇਹ ਸਭ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ।